ਤਿਆਰੀਆਂ ਕੀਤੀਆਂ ਗਈਆਂ ਜੀ?
ਅੱਜ ਦੀ ਇਹ ਬਹੁਤ ਵੱਡੀ ਮੀਟਿੰਗ ਸੀ ਜਿਹੜੀ ਸਾਡੀ ਸਿੱਖਿਆ ਮੀਟਿੰਗ ਸੀ। ਜ਼ਮੀਨਾਂ ਤੇ ਜਿਹੋ ਜਿਹਾ ਅਟੈਕ ਆ ਰਿਹਾ, ਜਿਹੋ ਜਿਹਾ ਕਾਰਪੋਰੇਟ ਘਰਾਣਿਆਂ ਨੇ ਹੁਣ ਉਹਦੀ ਲੈਂਡ ਸੀਲਿੰਗ ਪਾਲਿਸੀ ਵਾਲੀ ਹੀ ਹੈ ਤੇ ਹੋਰ ਭਾਰਤਮਾਲਾ ਪ੍ਰੋਜੈਕਟ ਦੇ ਨਾਂ ਤੇ ਸੜਕਾਂ ਰੋਕੀਆਂ ਜਾ ਰਹੀਆਂ ਨੇ। ਜਿਹੜੀਆਂ ਜਾਨੀ ਖੇਤੀ ਕਰਨ ਯੋਗ ਜ਼ਮੀਨਾਂ ਨੇ, ਜਿਹੜੀਆਂ ਵੱਧ ਫਸਲਾਂ ਦੇਣ ਜੋਗੀਆਂ ਨੇ, ਜਿਨ੍ਹਾਂ ਉਹਨਾਂ ਤੇ ਕਾਰਪੋਰੇਟ ਘਰਾਣੇ ਕਬਜ਼ੇ ਕਰਨਾ ਨੇ, ਉਹਨਾਂ ਦੀ ਰਾਖੀ ਕਰਨ ਦੀ ਖਾਤਰ ਇਹ ਵੱਡੀ ਮੀਟਿੰਗ ਰੱਖੀ ਗਈ ਹੈ, ਜਿਹਦੇ ਤੇ ਅਸੀਂ ਚੌਵੀ ਤਰੀਕ ਨੂੰ ਸਮਰਾਲੇ ਦੇ ਵਿੱਚ ਵੱਡਾ ਇਕੱਠ ਕਰ ਰਹੇ ਹਾਂ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀਆਂ ਜਥੇਬੰਦੀਆਂ। ਅਸਲ ਵਿੱਚ ਅਸਲ 'ਚ ਵੱਡਾ ਅਟੈਕ ਆ ਗਿਆ ਹੁਣ, ਕਿਉਂਕਿ ਕਾਰਪੋਰੇਟ ਘਰਾਣੇ ਨੇ ਜਿਹੜੇ ਜਿਹਨੇ ਜਿਹੜੇ ਆਮਦਨ ਦੇ ਜਿੱਥੋਂ ਵੱਧ ਮੁਨਾਫੇ ਦੇ ਸੋਰਸ ਨੇ ਜਿਹੜੇ, ਜਿਵੇਂ ਪਬਲਿਕ ਸੈਕਟਰ ਹੈ ਸਾਰਾ, ਉਹਨਾਂ ਨੂੰ ਕਬਜ਼ੇ ਕਰ ਬੈਠੇ ਬੈਠੇ ਨੇ ਪਹਿਲਾਂ ਹੀ। ਵਿੱਦਿਆ ਤੇ ਕਬਜ਼ਾ ਕਰ ਲਿਆ, ਬਿਜਲੀ ਤੇ ਕਬਜ਼ਾ, ਹਸਪਤਾਲਾਂ ਤੇ ਕਬਜ਼ਾ, ਬੰਦਰਗਾਹਾਂ ਤੇ ਕਬਜ਼ਾ, ਹਵਾਈ ਅੱਡਿਆਂ ਤੇ ਕਬਜ਼ਾ, ਰੇਲਾਂ ਤੇ ਕਬਜ਼ਾ। ਇਸ ਕਰਕੇ ਜਿਹੜਾ ਖੇਤੀ ਸੈਕਟਰ, ਜਲ ਜੰਗਲ ਜ਼ਮੀਨਾਂ ਦੀ ਗੱਲ ਕਰਦੇ ਸੀ ਅਸੀਂ, ਹੁਣ ਉਹਨਾਂ ਤੇ ਕਬਜ਼ੇ ਕਰਨ ਦੀ ਤਿਆਰੀ ਹੈ। ਇਸ ਕਰਕੇ ਵੱਡੀ ਲੜਾਈ ਸਿਰ ਤੇ ਵੱਡੀ ਜ਼ਿੰਮੇਵਾਰੀ ਪੈਣ ਵਾਲੀ ਹੈ ਕਿਸਾਨ ਜਥੇਬੰਦੀਆਂ ਦੇ, ਉਹਦੀ ਖਾਤਰ ਤਿਆਰ ਹੋਣ ਦੀ ਖਾਤਰ ਇੱਕ ਤਿਆਰੀ ਦੇ ਵਜੋਂ ਅੱਜ ਅਸੀਂ ਰੈਲੀ ਕੀਤੀ।
ਤੇ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਫੈਸਲਾ ਸਰਕਾਰ ਦਾ ਵਾਪਸ ਤੇ ਕਿਸ ਤੁਹਾਡੀ ਜਿੱਤ ਦੀ ਗੱਲ ਕਰ ਰਹੇ ਹੋ ਜੀ, ਤੇ ਇਹ ਲੱਗਦਾ ਹੈ ਕਿ ਇਹ ਆਸਾਨੀ ਨਾਲ ਲੈ ਲਿਆ ਫੈਸਲਾ ਵਾਪਸ?
ਦੇਖੋ, ਦਿੱਲੀ ਮੋਰਚੇ ਤੋਂ ਬਾਅਦ ਇਹ ਕਿਸਾਨ ਜਥੇਬੰਦੀਆਂ ਜਦੋਂ ਫੀਲਡ 'ਚ ਆਈਆਂ ਨੇ ਤਾਂ ਉਦੋਂ ਪਿੱਛੋਂ ਲੋਕਾਂ ਦਾ ਜਿਹੜਾ ਸਮਰਥਨ ਮਿਲਿਆ ਵੱਡੀ ਪੱਧਰ ਤੇ ਮਿਲਿਆ। ਰਾਜਨੀਤਿਕ ਪਾਰਟੀਆਂ ਭਾਵੇਂ ਬੋਲੀਆਂ ਨੇ, ਉਹਨਾਂ ਦੇ ਹਿੱਤ ਹੋਰ ਨੇ, ਉਹ ਪਾਲਿਸੀ ਤੋਂ ਬਾਹਰ ਜਦੋਂ ਕੁਰਸੀ ਤੋਂ ਪਰਾਂ ਹੁੰਦੀਆਂ ਨੇ ਉਦੋਂ ਉਹਨਾਂ ਦੇ ਉਹਨਾਂ ਦੀਆਂ ਲੋੜਾਂ ਹੋਰ ਹੁੰਦੀਆਂ ਨੇ, ਜਦੋਂ ਕੁਰਸੀ ਤੇ ਹੁੰਦੇ ਨੇ ਉਦੋਂ ਲੋੜਾਂ ਉਹਨਾਂ ਦੀਆਂ ਹੋਰ ਹੁੰਦੀਆਂ ਨੇ। ਇਸ ਕਰਕੇ ਲੋਕ ਉਹਨਾਂ ਤੇ ਇੰਨਾ ਭਰੋਸਾ ਨਹੀਂ ਕਰਦੇ ਜਿੰਨਾ ਕਿਸਾਨ ਜਥੇਬੰਦੀਆਂ ਦੇ ਸੰਘਰਸ਼ ਤੇ ਉਹਨਾਂ ਦਾ ਭਰੋਸਾ ਹੈ। ਇਸ ਕਰਕੇ ਮੈਂ ਇਹ ਸਮਝਦਾ ਵੀ ਕਿਸਾਨ ਜਥੇਬੰਦੀਆਂ ਦੀ ਇਹ ਸੰਘਰਸ਼ ਦਾ ਛਿੱਟਾ ਹੈ ਜਿਹੜੀ ਸਰਕਾਰ ਨੂੰ ਪਿੱਛੇ ਮੁੜਨਾ ਪਿਆ। ਇਸੇ ਇਹੀ ਇੱਕ ਸੰਕੇਤ ਹੈ ਕਿ ਜਿੱਡਾ ਵੱਡਾ ਹਮਲਾ ਹੈ ਉਹਨੂੰ ਕੋਈ ਇਕੱਲੀ ਜਥੇਬੰਦੀ ਜਾਂ ਚਾਰ ਜਥੇਬੰਦੀਆਂ ਨਹੀਂ ਰੋਕ ਸਕਦੀ, ਇੱਕ ਜਥੇ ਅਦਾਰਾ ਨਹੀਂ ਰੋਕ ਸਕਦਾ। ਸਾਰੇ ਲੋਕਾਂ ਦਾ ਸਮਰਥਨ ਲੈਣਾ ਜ਼ਰੂਰੀ ਹੈ, ਫਿਰ ਇਹ ਵੱਡੇ ਹਮਲੇ ਨੂੰ ਠੱਲਿਆ ਜਾਊਗਾ। ਇਹਦੀ ਖਾਤਰ ਹੀ ਇਹ ਮੀਟਿੰਗ ਅਸੀਂ ਕੀਤੀ।
ਹੁਣ ਲੱਗਦਾ ਹੈ ਕਿ ਹੁਣ ਅੱਗੇ ਤੋਂ ਇਸ ਤਰ੍ਹਾਂ ਸਰਕਾਰਾਂ ਵੱਲੋਂ ਉਪਰਾਲਾ ਨਹੀਂ ਕੀਤਾ ਜਾਊਗਾ ਜਿਹੜਾ?
ਦੇਖੋ, ਲੱਗਦਾ ਸਰਕਾਰ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ, ਪਰ ਇਹ ਤਾਕਤ ਜੇ ਵੱਧਦੀ ਹੈ, ਜਿੰਨੀ ਅਵੇਅਰਨੈਸ ਹੁਣ ਪੰਜਾਬ ਦੇ ਲੋਕਾਂ 'ਚ ਆਈ ਹੋਈ ਹੈ, ਸੌਖਾ ਨਹੀਂ ਹੈ ਇਹ ਪਾਲਿਸੀ ਨੂੰ ਲਾਗੂ ਕਰਨਾ।
ਅਗਲੀ ਹੁਣ ਕਿੱਡਾ ਕਿੱਡੇ ਲੈਵਲ ਤੇ ਇਕੱਠ ਹੋਊਗਾ ਤੇ ਕਿਸ ਲੈਵਲ ਤੇ ਹੁਣ ਪ੍ਰੋਗਰਾਮ ਹੈ?
ਦੇਖੋ, ਚੌਦਾਂ ਤਰੀਕ ਨੂੰ ਅਸੀਂ ਰਾਖੀ ਕਰੋ ਦੀ ਦਾ ਸੱਦਾ ਦਿੱਤਾ, ਜਿਹੜਾ ਆਗੂਆਂ ਦੀ ਰਾਖੀ ਕਰਨਾ, ਜ਼ਮੀਨਾਂ ਦੀ ਰਾਖੀ ਕਰਨਾ, ਅਧਿਕਾਰਾਂ ਦੀ ਰਾਖੀ ਕਰਨਾ, ਉਹ ਰੈਲੀ ਇੱਥੇ ਰੱਖੀ ਅਸੀਂ ਚੌਦਾਂ ਸਤੰਬਰ ਦੀ ਬਰਨਾਲੇ ਦੇ ਵਿੱਚ ਹੀ। ਉਸ ਦਿਨ ਮਿਲਾਂਗੇ ਆਪਾਂ, ਕਿੰਨਾ ਕੁ ਤੁਹਾਨੂੰ ਸਮਰਥਨ ਦਿੰਦੇ ਨੇ ਲੋਕ, ਲੋਕਾਂ ਨੂੰ ਦੇਖੋ ਪੂਰੇ ਪੰਜਾਬ ਕੱਲੀ ਜਥੇ।
ਤੇ ਪੂਰੇ ਪੰਜਾਬ ਦਾ ਇਕੱਠ ਹੋਊ? ਇੱਕ ਸਰ, ਹਾਈ ਕੋਰਟ ਨੇ ਜਿਹੜੇ ਝੋਨੇ ਦੇ ਹਾਈ ਹਾਈਬ੍ਰਿਡ ਜਿਹੜੀ ਬੀਜਾਂ ਤੇ ਮਤਲਬ ਕਿ ਰੋਕ ਲਾਈ ਸੀ, ਉਹ ਬੈਨ ਉਹ ਹਟਾਇਆ ਗਿਆ ਹੈ। ਕਿਸ ਤਰ੍ਹਾਂ ਦੇਖਦੇ ਹੋ ਕਿ?
ਹਾਈ ਕੋਰਟ ਨੇ ਹਟਾਤਾ, ਇਹਦੇ ਪਾਬੰਦੀ ਹਟਾਤੀ, ਠੀਕ ਹੈ,
ਹਾਂਜੀ, ਹਾਂਜੀ, ਨਹੀਂ
ਠੀਕ ਹੈ, ਹਾਈ ਕੋਰਟ ਨੇ ਠੀਕ ਫੈਸਲਾ। ਭਲਾ ਖਾਣ ਵਾਲੀਆਂ ਚੀਜ਼ਾਂ ਤੇ ਰੋਕ ਲਾਉਣ ਦਾ ਕੀ ਮਤਲਬ ਬਈ? ਜਿਹੜੀਆਂ ਲੋਕ ਚੀਜ਼ਾਂ ਵਰਤਦੇ ਨੇ ਉਹ ਹਾਈਬ੍ਰਿਡ ਹੈ, ਦੂਜਾ ਹੈ, ਪੂਸਾ ਚੁਤਾਲੀ ਹੈ, ਚੌਲ ਨੂੰ ਭੱਜ ਭੱਜ ਲੋਕ ਖਾਂਦੇ ਨੇ, ਕਿੰਨੇ ਸਾਲਾਂ ਤੋਂ ਖਾਂਦੇ ਨੇ। ਮੈਨੂੰ ਲੱਗਦਾ ਪੰਜ ਦਹਾਕੇ ਤਾਂ ਸਾਨੂੰ ਹੋ ਗਏ ਬੀਜਦਿਆਂ ਨੂੰ ਹਾਈਬ੍ਰਿਡ। ਇਹ ਜਿਹੜੇ ਹਾਈਬ੍ਰਿਡ ਦੇ ਚਾਲੀ ਊਸ਼ਾ ਚੁਤਾਲੀ ਦੇ ਬੀਜ ਨੇ, ਲੋਕ ਬੀਜਦੇ ਨੇ, ਸੈਲਰ ਮਾਲਕ ਚੌਲ ਕੱਢਦੇ ਨੇ, ਕੋਈ ਲੇਵੀ ਦੀ ਸ਼ਿਕਾਇਤ ਨਹੀਂ, ਕੋਈ ਟੁੱਟ ਭੱਜ ਦੀ ਸ਼ਿਕਾਇਤ ਨਹੀਂ। ਇਹਨਾਂ ਨੂੰ ਕਾਹਦੀ ਸ਼ਿਕਾਇਤ ਹੋ ਗਈ? ਮੈਨੂੰ ਸਮਝ ਨਹੀਂ ਆਉਂਦੀ। ਜਿਹੜੀ ਇਹ ਰੋਕ ਹਟਾਈ ਹੈ ਬਹੁਤ ਵਧੀਆ।
ਪਰ ਪੰਜਾਬ ਸਰਕਾਰ ਨੇ ਇਹਦੀ ਮ- ਪਾਬੰਦੀ ਲਾਈ ਹੈ, ਜਿਹੜੀ ਇਹ ਬੀਜ ਹੈ ਪੰਜਾਬ ਸਰਕਾਰ ਨੇ।
ਪੰਜਾਬ ਸਰਕਾਰ ਪਾਬੰਦੀ ਲਾਉਣ ਵਾਲੀਆਂ ਚੀਜ਼ਾਂ ਤੇ ਲਾਵੇ ਪਾਬੰਦੀ, ਦਾਰੂ ਤੇ ਪਾਬੰਦੀ ਲਾ ਦੇ, ਆ ਨਸ਼ਾ ਵਿਕਦਾ ਇਹ ਤੇ ਪਾਬੰਦੀ ਲਾ ਦੇ, ਭੁੱਕੀ ਤੇ ਪਾਬੰਦੀ ਲਾ ਦੇ, ਫੀਮ ਪੋਸਤ ਤੇ ਪਾਬੰਦੀ ਪਾਬੰਦੀ ਲਾ ਦੇ। ਤੁਸੀਂ ਜਿਹੜੀਆਂ ਚੀਜ਼ਾਂ ਤੇ ਪਾਬੰਦੀ ਲਾਉਂਦੇ ਹੋ, ਤੁਸੀਂ ਭ੍ਰਿਸ਼ਟਾਚਾਰ ਤੇ ਪਾਬੰਦੀ ਲਾ ਦਿਓ, ਆ ਰਿਸ਼ਵਤਖੋਰੀ ਤੇ ਪਾਬੰਦੀ ਲਾ ਦਿਓ, ਤੁਸੀਂ ਗੁੰਡਾਗਰਦੀ ਤੇ ਪਾਬੰਦੀ ਲਾ ਦਿਓ, ਤੁਸੀਂ ਫਸਲਾਂ ਬੀਜਣ ਤੇ ਪੈਦਾਵਾਰ ਕਰਨ ਤੇ ਪਾਬੰਦੀ ਲਾਈ ਜਿਹਨੂੰ ਸਮਝ ਨਹੀਂ ਆਉਂਦੀ ਕਿਹੋ ਜਿਹੀ ਸਰਕਾਰ ਹੈ। ਬੱਸਾਂ ਜਾਣਗੀਆਂ ਜੀ ਸਾਡੀਆਂ, ਸੌ ਪੌਣੇ ਪੰਜ ਸੌ ਬੱਸ ਜਾਊਗੀ।